ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਝੋਟੀ ਚੰਗੇ ਦੁੱਧ ਵਾਲੀ, ਜਿਹਦੇ ਥੱਲੇ ਲਗਭਗ 18-19 ਲੀਟਰ ਦੁੱਧ ਹਾਜ਼ਰ ਆ, ਪਿੱਛੇ ਬੱਚਾ ਫੀਮੇਲ ਆ, ਇਹਦੇ ਆਪਾਂ ਚਵਾਈ ਕਰਕੇ ਦਿਖਾਉਣੀ ਆ, ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਸੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ, ਚਵਾਈ ਤੋਂ ਪਹਿਲਾਂ ਤੋਰਾ ਵਗੈਰਾ ਤੁਸੀਂ ਝੋਟੀਆਂ ਦੇਖ ਸਕਦੇ ਹੋ। ਦੂਜਾ ਸੂਆ ਝੋਟੀ ਸੂਈ ਵਿੱਚ, ਚਵਾਈ ਸਮੇਤ ਆਪਾਂ ਡਿਟੇਲ ਬਾਕੀ ਵੀਰ ਤੋਂ ਲੈ ਕੇ ਦਿੰਦੇ ਆ। ਸੋ ਦੇਖ ਸਕਦੇ ਹੋ ਕੱਦ ਕਾਠ ਵਗੈਰਾ ਤੇ ਬੋਡੀ ਸਟਰਕਚਰ ਵਗੈਰਾ, ਸਿੰਗ ਮੂੰਹ ਪੱਤਾ ਰਿੰਗ ਸਿੰਗ ਆ ਝੋਟੀ ਦਾ ਬਿਲਕੁਲ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਬੱਚਾ ਬਸ ਮਾ ਕੇ ਆਪਾਂ ਚਵਾਈ ਸ਼ੁਰੂ ਕਰਨੀ ਅੱਗੇ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਨਾਮ ਐਡਰੈਸ ਦੱਸੋ। ਖਾਲੀ ਬਾਲਟੀ ਕਰਦੀ ਪਹਿਲਾਂ,
ਨਾਮ ਵੀਰੇ ਸਿਮਰਜੀਤ।
ਮੂਧੀ ਕਰਦੇ, ਮੂਧੀ ਕਰਦੇ, ਮੈਂ ਮੂਧੀ ਕਰਦੇ ਬਾਲਟੀ। ਠੀਕ ਹੈ। ਹਾਂਜੀ, ਨਾਮ ਐਡਰੈਸ ਦੱਸ ਦਿਓ ਆਪਣਾ ਹੁਣ।
ਨਾਮ ਵੀਰੇ ਸਿਮਰਜੀਤ ਸਿੰਘ, ਪਿੰਡ ਛਾਪਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਆ ਗਿਆ ਕੋਲਡ ਛਾਪਾ ਜਿਹਨੂੰ ਕਹਿੰਦੇ ਹਨਾ,
ਹਾਂ ਵੀਰੇ, ਰਾਏਕੋਟ ਤੋਂ 10-12 ਕਿਲੋਮੀਟਰ ਹੀ ਹੈ।
ਤੇ ਮਹਿਲ ਕਲਾਂ ਤੋਂ ਪਏਗਾ 15-17 ਹਨਾ, ਜ਼ਿਲ੍ਹਾ ਬਰਨਾਲਾ।
ਹਾਂ ਹਾਂ, ਇੰਨਾ ਹੀ ਹੈ।
ਤੇ ਮੋਬਾਈਲ ਨੰਬਰ ਕਿੰਨਾ ਵੀਰਾ ਆਪਣਾ?
62802 46375।
62802 46375।
ਹਾਂ,
ਜਿਹੜੇ ਆਪਾਂ ਝੋਟੀ ਚਵਾਈ ਕਰਦੇ ਪਏ ਆ, ਕਿਹੜਾ ਸੂਆ ਸੂਈ ਇਹ?
ਆ ਦੂਏ ਸੂਏ ਆ ਵੀਰੇ।
ਦੂਏ ਸੂਏ, ਬੱਚਾ ਇਹਦੇ ਪਿੱਛੇ ਆ ਗਈ ਕੱਟੀ ਫੀਮੇਲ ਹਨਾ।
ਹਾਂ ਵੀਰੇ, ਕੱਟੀ ਆ।
ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਅੱਜ ਇਹਨੂੰ 18ਵਾਂ ਦਿਨ ਹੋ ਗਿਆ ਵੀਰੇ ਸੂਈ ਨੂੰ।
18ਵਾਂ ਦਿਨ ਹੋ ਗਿਆ ਸੂਈ ਨੂੰ। ਤੇ ਜੇਰ ਵਗੈਰਾ ਟੋਟਲ ਸਭ ਕੁਝ ਓਕੇ ਆ,
ਹਾਂ ਹਾਂ, ਸਭ ਕੰਪਲੀਟ ਆ ਵੀਰੇ।
ਤੇ ਮੈਲਾ ਵੀ ਮਾਰ ਗਈ ਹੋਊ।
ਹਾਂ ਵੀਰੇ, ਮੈਲਾ ਸਾਫ ਆ, ਹੁਣੀ ਅਜੇ ਕੱਲ ਹੀ ਮਾਰ ਕੇ ਹਟੀ ਆ ਵੀਰੇ।
ਠੀਕ ਆ, ਮੈਲਾ ਵਗੈਰਾ ਬਿਲਕੁਲ ਓਕੇ ਆ।
ਹਾਂ।
ਤੇ ਕੱਟੀ ਵਗੈਰਾ ਕੁਝ ਪਤਾ ਕਿਹੜੇ ਟੀਕੇ ਜੇ ਕੁਝ ਕਿ ਨਹੀਂ ਪਤਾ?
ਨਹੀਂ ਵੀਰੇ, ਪਿੰਡੋਂ ਹੀ ਭਰਾਇਆ ਸੀ ਟੀਕਾ ਡਾਕਟਰ ਤੋਂ, ਐਂ ਪਤਾ ਨਹੀਂ ਵੀ ਰਿਕਾਰਡ ਨਹੀਂ ਹੈਗਾ ਆਪਣੇ ਕੋਲ।
ਠੀਕ ਆ, ਪਿਛਲੀ ਵਾਰ ਆਪਣੇ ਕੋਲ ਹੀ ਸੀ।
ਹਾਂ ਹਾਂ ਵੀਰੇ, ਆਪਣੇ ਘਰ ਦੀ ਝੋਟੀ ਆ ਵੀਰੇ।
ਠੀਕ ਆ, ਪਹਿਲੇ ਸੂਏ ਕਿੰਨੇ ਦੁੱਧ ਚੱਲੀ ਸੀ ਇਹ?
ਪਹਿਲਾਂ ਇਹਨੇ ਵੀਰੇ 14 ਕਦੇ ਬਸ 14 14.5 ਇੱਥੇ ਵੀ ਦਿੱਤਾ ਸੀ।
14.5 ਕਿਲੋ।
ਹਾਂ
ਤੇ ਹੁਣ ਅੱਜ ਹੋ ਗਏ 18 ਦਿਨ ਸੂਈ ਨੂੰ। ਤੇ ਚੋਣ ਚਵਾ ਜਮਾ ਨਰਮਾ ਪੂਰਾ,
ਹਾਂ, ਤਾਂ ਆਹ ਦੇਖ ਲਓ ਵੀਰੇ, ਧਾਰ ਦੇਖ ਲੈ, ਪੂਰੀ ਡਾਂਗਾਂ ਵਾਂਗੂ ਪੈਂਦੀ ਆ।
ਸੋ ਪੂਰੀ ਮੋਟੀ ਧਾਰ ਤੇ ਸਾਫ ਸੁਥਰਾ ਲੇਵਾ, ਬਾਕੀ ਥਣਾਂ ਦੀ ਬਹੁਤ ਸਾਫ ਆ ਹਨਾ।
ਹਾਂ, ਥਣਾ ਥਣਾ ਦੇਖ ਲਓ ਵੀਰੇ, ਪੂਰੇ ਐ ਕੇਲਿਆਂ ਵਰਗੇ ਥਣ ਕੱਢਦੀ ਆ। ਕੋਈ ਘਾਟ ਨਹੀਂ ਚਵਾਈ ਚ ਤਾਂ ਵੀਰੇ, 100% ਪੂਰੀ ਆਪਣੇ ਤਸੱਲੀ ਨਾਲ ਕੋਈ ਲੈ ਸਕਦਾ।
ਸੋ ਮੜੇ ਹੱਥ ਪਰੇ ਕਰੀ ਥਣਾ ਤੋਂ ਸਾਡੀ। ਸੋ ਲੇਵਾ ਦੇਖੋ ਕਿਆ ਬਾਤ ਆ, ਬਸ ਚੋਲਾ ਚੋਲਾ। ਤੇ ਕਿੰਨਾ ਕੁ ਅੰਦਾਜ਼ਾ ਹੁਣ ਦੁੱਧ ਹਾਜ਼ਰ ਆਪਣੇ ਸਾਹਮਣੇ?
ਦੁੱਧ ਵੀਰੇ ਮੈਂ ਪਰਸੋਂ ਕੁ ਮਿਲਿਆ ਅੱਜ, ਉਹਨੇ 16 ਲੀਟਰ ਤੋਂ ਹੈਗਾ ਸੀ ਵੀਰੇ ਕੱਟੇ ਨੂੰ ਚੰਗਾ ਕੇ।
ਠੀਕ ਹੈ, ਹੁਣ ਆਪਾਂ 20 ਤਰੀਕ ਨੂੰ 4:30 ਵਜੇ ਚੋਨੇ ਪਏ, 4:25 ਮਿੰਟ ਹੋ ਗਏ।
ਹਾਂ ਹਾਂ ਵੀਰੇ, ਸਵੇਰੇ ਵੀ ਵੀਰੇ 4:30 ਹੀ ਚੋਣੇ ਆ ਵੀਰੇ, 4:30 4 ਵਜੇ ਉੱਠ ਕੇ ਪੱਠੇ ਪੁੱਠੇ ਪਾ ਕੇ 4:30 ਹੀ ਹੋਈ ਆ ਵੀਰੇ।
ਸਵੇਰੇ ਕੈ ਵਜੇ ਚੋਈ ਕਰੀ ਸੀ ਆਪਾਂ? ਠੀਕ ਹੈ, ਤੇ ਜੇ ਕੋਈ ਵੀਰ ਆਇਆ 2 ਟਾਈਮ 3 ਟਾਈਮ ਚਵਾ ਦਾਂਗੇ ਆਪਾਂ?
ਹਾਂ ਹਾਂ ਵੀਰੇ, ਕੋਈ ਆਪਾਂ ਤਸੱਲੀ ਕਰਕੇ ਲੈ ਕੇ ਜਾਵੇ ਵੀਰੇ ਆਪਣੇ, ਤਿੰਨ ਡੰਗ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ, ਚਵਾ ਕੇ ਦੇਵਾਂਗੇ ਜਮਾ।
ਹਾਂ ਹਾਂ ਵੀਰੇ।
ਠੀਕ ਹੈ, ਤੇ ਖੁਰਾਕ ਵਗੈਰਾ ਹੁਣ ਵਧੀਆ ਸਾਂਭੀ ਵਾ ਕਿ ਨਾਰਮਲ ਸੇਵਾ ਦੀ ਹਲੇ?
ਨਹੀਂ, ਖੁਰਾਕ ਵੀਰੇ ਅਸੀਂ ਪਾਉਣੇ ਆ ਵਧੀਆ, ਕਾਰਗਲ ਦੀ ਫੀਡ ਪਾਉਣੇ ਆ।
ਠੀਕ ਹੈ, ਮਤਲਬ ਕਾਰਗਲ ਦੀ ਫੀਡ ਵਧੀਆ ਚੰਗੀ ਮਤਲਬ ਸਾਂਭੀ ਵੀ ਹੁਣ ਇਸ ਵਕਤ ਦੁੱਧ ਜਿਹੜਾ 16-17 ਲੀਟਰ ਆਪਾਂ ਦੱਸਦਾ ਥੱਲੇ ਇਹਦੇ ਹਾਜ਼ਰ ਹਨਾ।
ਹਾਂ ਹਾਂ, ਦੁੱਧ ਦਾ ਹਜੇ ਵੀਰੇ ਹੁਣੀ ਆ 2 ਕੁ ਦਿਨਾਂ ਦੀ ਰੱਜਣ ਲੱਗੀ ਆ, ਗਾੜੀ ਦੇਖ ਲਓ ਵੀਰੇ, 3 ਲੀਟਰ ਦੇ ਫੀਡ ਆ ਜੀ।
ਠੀਕ ਹੈ, ਠੀਕ ਹੈ, ਝੋਦੇ ਜਮਾ। ਸੋ 3 ਲੀਟਰ ਤੋਂ ਉੱਪਰ ਦੀ ਇਹਦੀ ਗਾੜੀ ਹੈ ਜਮਾ।
ਤੇ ਬਾਕੀ ਚੋਣ ਵਗੈਰਾ ਪੂਰਾ ਸਾਫ ਸੁਥਰਾ, ਸੋਹਣਾ ਮੋਟਾ ਸਾਫ ਸੁਥਰਾ ਚੋਣ ਆ। ਸੋ ਧਾਰ ਦੀ ਕੋਈ ਭੂਰ ਸਰਲਾ ਨਹੀਂ 1% ਦਾ ਵੀ ਜਮਾ।
ਧਾਰ ਦੀ ਗਾਰੰਟੀ ਆ ਵੀਰੇ, ਚਵਾਈ ਦੀ ਤਾਂ ਪੂਰੀ ਇੱਕ ਨੰਬਰ ਆ ਵੀਰੇ।
ਜਿਵੇਂ ਇੱਕ ਤਰ੍ਹਾਂ ਦੀ ਆਪਾਂ ਕਹਿੰਦੇ ਵੀ ਮੋਟਰ ਚਲਾਤੀ, ਟੂਟੀ ਦਾ ਪਾਣੀ ਆ ਗਿਆ, ਉਹ ਚਵਾਈ ਹੈ ਜਮਾ।
ਹਾਂ, ਉਹੀ ਗੱਲ। ਹਾਂ ਹਾਂ ਵੀਰੇ, ਦੁੱਧ ਦਾ ਅਜੇ ਵੀਰੇ 20 ਬੂ ਦੇ ਨੇੜੇ ਜਾਊਗਾ, ਜੇ ਠੰਡ ਬਾਹਲੀ ਪੈਂਦੀ ਨਾ, ਧੁੱਪਾਂ ਧਾਪਾਂ ਲੱਗਣ ਲੱਗ ਗਈਆਂ ਤਾਂ।
ਠੀਕ ਹੈ।
ਦੁੱਧ ਤਾਂ ਨੇ 20 ਬੂ ਦਾ ਆਰਾਮਦਾਰੀ ਨਾਲ ਦੇ ਦੇਣਾ।
ਸੋ ਚੰਗੀ ਝੋਟੀ ਜੇ ਆਪਾਂ ਡਾਈਟ ਪਲਾਨ ਸਾਂਭੀਏ, ਮੰਨ ਕੇ ਚੱਲੋ ਵੀ ਅਗਲੇ ਸੂਏ ਨੂੰ 20 ਕਿਲੋ ਤੋਂ ਬਾਹਰ ਜਾਣ ਵਾਲੀ ਮੈਂਹ ਤਿਆਰ ਹੋ ਜਾਣੀ ਹੈ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ, ਬਿਲਕੁਲ ਨਿੱਕਾ ਨਿੱਕਾ ਸਿੰਗ ਤੇ ਪੂਰੀ ਕੁਆਲਿਟੀ ਵਾਲੀ ਝੋਟੀ ਆ। ਤੇ ਬਾਕੀ ਬੱਚਾ ਵੀ ਪਿੱਛੇ ਫੀਮੇਲ ਕਾਫ ਕੱਟੀ ਆ। ਜੇ ਆਪਾਂ ਨੂੰ ਪਤਾ ਵੀ 16 17 ਕਿਲੋ ਦੀ ਮਹਿ ਜੇ ਆਪਾਂ ਕੱਟੀ ਪਾਲਾਂਗੇ ਤਾਂ ਆਪਣੀ ਖੁਰਾਕ ਵਗੈਰਾ ਖਾਧੀ ਵੀ ਮੰਨ ਕੇ ਚਲੋ 3 ਸਾਲਾਂ ਦਾ ਰਿਜ਼ਲਟ ਅੱਗੇ ਵਧੀਆ ਨਿਕਲਦਾ ਜਾ ਕੇ। ਪਲੂਣ ਝੋਟੀ ਫੇਰ ਜਾ ਕੇ 13 14 ਕਿਲੋ ਨਿਕਲਦਾ, ਜਦੋਂ 16 17 ਕਿਲੋ ਵਾਲੀ ਮਹਿ ਦੀ ਆਪਾਂ ਕੱਟੀ ਘਰੇ ਪਾਲਦੇ ਆ। ਤੇ ਬਾਕੀ ਚੋਣ ਦੇਖੋ, ਬਹੁਤ ਵਧੀਆ ਮੋਟਾ ਮੋਟਾ ਚੋਣ ਆ। ਤੇ ਬਾਕੀ ਇਹ ਕੋਈ ਓਪਰਾ ਵਗੈਰਾ ਨਹੀਂ ਕਰਦੇ ਨਾ, ਡਰ ਵੀ ਇੰਨਾ ਹੈ ਨਹੀਂ ਹੈ ਨਾ ਡਰੂ ਝੋਟੀ।
ਨਾ ਬਾਹਲੀ ਨਹੀਂ ਵੀਰੇ, ਊਂ ਤਾਂ ਬਾਹਰ ਅਸੀਂ ਬਾਹਰੇ ਕੱਢਦੇ ਨਹੀਂ ਵੀਰੇ, ਆਪਣੇ ਘਰੇ ਡਾਕਟਰ ਟੀਕਾ ਟੂਕਾ ਭਰ ਕੇ ਆਂਦਾ, ਸਕੰਜਾ ਬਣਾਇਆ, ਬਾਹਰੇ ਤਾਂ ਕੱਢੇ ਨਹੀਂ, ਫਿਰ ਵੀ ਬਾਹਲਾ ਨਹੀਂ ਇੰਨਾ ਡਰਦੇ ਨਹੀਂ ਅਸੀਂ।
ਠੀਕ ਹੈ, ਠੀਕ ਹੈ।
ਮਾੜਾ ਜਿਹਾ ਪੀੜੀ ਮੰਗਾ।
ਸੋ ਚੋਣ ਵਗੈਰਾ ਪੂਰਾ ਮੋਟਾ ਸਾਫ ਸੁਥਰਾ ਚੋਣ ਆ ਝੋਟੀ ਦਾ। ਤੇ ਟੇਲ ਆ ਗਈ ਥੋੜੀ ਜਿਹੀ ਵਾਈਟ ਕਰਮ ਵਾਲੀ ਦੀ ਇਹਦੀ। ਤੇ ਪੂਰੀ ਚੰਗੀ ਸਾਫ ਸੁਥਰੀ ਝੋਟੀ, ਬਰੀਡ ਤਿਆਰ ਕਰਨ ਵਾਲੀ ਝੋਟੀ ਆ ਕੇ ਘਰੇ ਨਵਾਂ ਹਾਣਾ।
ਦੂਜੀ ਬਾਲਟੀ ਲੈ ਲਾ।
ਵੱਡੀ ਬਾਲਟੀ ਰੱਖਣੀ ਸੀ ਪਹਿਲਾਂ, ਛੋਟੀ ਰੱਖ ਲਈ।
ਹੋਰ ਹੁਣ ਵੀ ਲੈ ਲਾ ਦੂਜੀ ਮਗਰੋਂ। ਤੂੰ 100 ਅੰਡੇ ਨਾਲ ਲਾ।
ਧਰ ਧਰ ਦੇ ਪਰਾਂ ਪਰਾਂ ਹੋ ਧਰ ਕੇ ਇੱਥੇ ਧਰ ਦੇ ਬਾਲਟੀ।
ਉਰਲੇ ਪਾਸੇ ਰੱਖ ਬਾਲਟੀ।
ਮੋਦੀ ਕਰਦੇ ਨੂੰ ਮੋਦੀ।
ਸੋ ਬਾਲਟੀ ਦੇਖੋ, ਝੋਟੀ ਨੇ ਇੱਕ ਬਾਲਟੀ ਜਮਾ ਉੱਪਰ ਦੀ ਕੱਢਤੀ।
ਚੱਕ ਦੇ ਜਮੇ।
ਬਸ ਠੀਕ ਆ ਬਾਈ, ਕਰਦੇ ਸ਼ੁਰੂ। ਸੋ ਆਹ ਦੇਖੋ, ਇੱਕ ਬਾਲਟੀ ਉੱਪਰ ਦੀ ਕੱਢ ਆ ਹੁੰਦੀ ਮੋਹਰਾ ਝੋਟੀ ਜਮਾ।
ਸੋ ਵੀਰੋ, ਸਿਰਫ 6 ਤੋਂ 7 ਮਿੰਟ ਲੱਗਿਆ ਝੋਟੀ ਚੋਣ ਤੇ। 24:25 ਤੇ ਆਪਾਂ ਚਵਾਈ ਸ਼ੁਰੂ ਕਰੀ ਸੀਗੀ ਤੇ 7 ਕੁ ਮਿੰਟ ਦੇ ਵਿੱਚ ਵਿੱਚ ਚਵਾਈ ਇਹਦੀ ਕਮਲ ਕੇ ਲਗਭਗ ਕੰਪਲੀਟ ਹੋ ਚੱਲੀ ਆ।
ਬੱਚੇ ਨੂੰ ਭਾਈ ਵਧੀਆ।
ਸੋ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ ਜਮਾਂ।
ਦੁੱਧ ਜ਼ਿਆਦਾ ਕਰਕੇ ਵੀਰੇ ਟਾਈਮ ਤਾਂ ਲੱਗਦਾ ਫਿਰ ਇੰਨਾ ਕੁ ਤਾਂ।
ਲੱਗ ਜਾਂਦੇ 7-8 ਮਿੰਟ ਤਾਂ ਨਾ।
ਹਾਂ,
ਲਗਭਗ ਅੰਦਾਜ਼ਾ ਲਈਏ ਮਿੰਟ ਲੀਟਰ ਦਾ ਖਾਂਦਾ ਇੱਕ ਪੂਰਾ।
ਬੱਚੇ ਨੂੰ ਛੱਡ ਦੇ ਵੀਰੇ ਥੋੜਾ ਜਿਹਾ।
ਸੋ ਮਾੜਾ ਮੋਟਾ ਵੀਰ ਨੇ ਬੱਚੇ ਨੂੰ ਵੀ ਛੱਡਤਾ, ਬੱਚਾ ਫੇਰ ਛੱਡਦੀ, ਪਹਿਲਾਂ ਆਪਾਂ ਮਿਣ ਦਈਏ। ਉਹ ਚੱਕ ਲੀਟਰ ਚੱਕ ਲਓ ਫਿਰ, ਛੱਡ ਛੱਡ ਚੱਲ ਕੋਈ ਨਾ।
ਸਾਡਾ ਸੰਗੀ ਜਾਊ ਵੀਰੇ ਨਾਲ।
ਸੋ ਭਰਾ ਦੇਖੋ, ਦੋ ਬਾਲਟੇ ਵਿੱਚ ਦੁੱਧ ਪਿਆ।
ਦੁੱਧ ਪਾਣੀ ਕਰਦੇ ਜਿਹੜਾ।
ਆ ਜਾ ਭੱਜ ਕੇ ਚੱਕ ਲਿਆ। ਲਗਭਗ ਹੋਊ ਵੀਰੇ ਥਣਾਂ ਦੇ ਲੀਟਰ
ਹਾਂ ਵੀਰੇ, ਲੀਟਰ ਨੂੰ ਘੱਟ ਹੀ ਹੋਊ, ਲੀਟਰ ਅੱਧਾ ਪੌਣਾ ਪੌਣਾ ਕੁ ਲੀਟਰ ਤਾਂ ਹੋਊ।
ਮਿੰਟ ਦੀ, ਮਤਲਬ ਵੀਡੀਓ ਨਾ ਕੱਟੀ ਜਾਵੇ, 10-11 ਮਿੰਟ ਤੇ ਕੱਟੀ ਜਾਂਦੀ ਹੈ। ਲੈ 1 2 3 4 5 6, 7, 8, 9।
9 ਲੀਟਰ ਹੀ ਆਊ।
ਮੰਨ ਕੇ ਚੱਲੋ ਅੱਧਾ ਪੌਣਾ ਲੀਟਰ ਕੋ ਅੱਧਾ ਲੀਟਰ ਬੱਚੇ ਛੱਡਿਆ ਗਿਆ ਨਾ।
ਹਾਂ ਹਾਂ ਹਾਂ, ਹੋ
9 ਲੀਟਰ ਆਪਾਂ ਚਵਾ ਦਾਂਗੇ ਜਮਾ ਵੀਰੇ?
ਹੈ ਵੀਰੇ।
18 ਲੀਟਰ, 9 ਲੀਟਰ ਟਾਈਮ ਦੇ।
ਹਾਂ ਹਾਂ, ਆਪਾਂ ਤਾਂ ਕਹਿਣਾ 16 ਮੰਨ ਕੇ ਲਵੋ ਆਪਦੀ।
ਠੀਕ ਹੈ।
ਹਾਂ ਵੀਰੇ, 16 ਲੀਟਰ।
ਤੇ ਮੁੱਲ ਇਹਦਾ ਕੀ ਹੋਊਗਾ?
ਮੁੱਲ ਵੀਰੇ ਫੋਨ ਤੇ ਕਰ ਦਾਂਗੇ।
ਸੋ ਵੀਰੋ, 16 ਲੀਟਰ ਦੀ ਵੀਰ ਕਹਿੰਦਾ ਗਾਰੰਟੀ ਹੈ ਜਮਾ, ਲੀਟਰ ਖੰਡ ਪਸ਼ੂ ਘੱਟ ਵੱਧ ਜਾ।
ਲੀਟਰ ਦਾ 18 ਹੋਊ ਵੀਰੇ, ਆਪਾਂ 16 ਮੰਨ ਕੇ ਦਿੰਦੇ ਆ ਵੀਰੇ।
ਠੀਕ ਹੈ, ਠੀਕ ਹੈ। ਨੰਬਰ ਬੋਲ ਦੀ ਦੁਬਾਰੇ ਆਪਣਾ।
ਵੀਰੇ 62802 46375।
ਠੀਕ ਹੈ। ਸੋ 18 ਲੀਟਰ ਦੁੱਧ ਜਮਾ ਰੈਡੀ ਆ ਤੁਹਾਨੂੰ, 16 ਲੀਟਰ ਦੀ ਵੀਰ ਕਹਿੰਦਾ ਗਾਰੰਟੀ ਹੈ, 17 ਵੀ ਹੋ ਸਕਦਾ, ਪਾਈਆ ਖੰਡ ਪਸ਼ੂ ਵੱਧ ਜੇ ਘੱਟ ਜੇ ਹੈ, ਪਰ 18 ਲੀਟਰ ਤੁਹਾਡੇ ਸਾਹਮਣੇ 20 ਤਰੀਕ ਨੂੰ।
ਕੱਦ ਕੁਆਟ ਦੇਖ ਲਓ ਵੀਰੇ, ਮੇਰਾ 6 ਫੁੱਟ ਕੱਦ ਆ, ਉਹ 5 ਫੁੱਟ ਦੇ ਨੇੜੇ ਹੋਊ।
ਠੀਕ ਹੈ। ਸੋ 20 ਤਰੀਕ ਨੂੰ ਆਪਾਂ 4:30 ਵਜੇ ਚਵਾਈ ਕਰਕੇ ਜਮਾ ਖਾਲੀ ਕਰੀਏ, ਬੱਚਾ ਪਿੱਛੇ ਕੱਟੀ ਆ, ਪਿੰਡ ਆ ਗਿਆ ਘੁਲਟ ਸਾਪਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।